NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਜਰਖੜ ਖੇਡ ਸਟੇਡੀਅਮ ਵਿਖੇ ਜ਼ਿਲ੍ਹਾ ਪੱਧਰੀ ਪ੍ਰਾਇਮਰੀ ਸਕੂਲ ਖੇਡਾਂ ਮਿੰਨੀ ਹੈਂਡਬਾਲ ਅਤੇ 6A side hockey under 11 ਸਾਲ ਅੱਜ ਧੂਮ ਧੜੱਕੇ ਨਾਲ ਸ਼ੁਰੂ ਹੋ ਗਈਆਂ ਹਨ। ਪ੍ਰਾਇਮਰੀ ਸਕੂਲ ਖੇਡਾਂ ਦਾ ਉਦਘਾਟਨ ਸਰਦਾਰ ਗਿਆਨ ਸਿੰਘ, ਕੋਆਰਡੀਨੇਟਰ ਸਿੱਖਿਆ ਕ੍ਰਾਂਤੀ ਲੁਧਿਆਣਾ ਵੱਲੋਂ ਰਿਬਨ ਕੱਟ ਕੇ ਕੀਤਾ ਗਿਆ। ਇਸ ਸਮੇਂ ਉੱਘੇ ਸਮਾਜ ਸੇਵੀ ਅਤੇ ਖੇਡ ਪ੍ਰਮੋਟਰ ਸਰਦਾਰ ਜਗਰੂਪ ਸਿੰਘ ਜਰਖੜ ਉਦਘਾਟਨੀ ਸਮਾਰੋਹ ਦੀ ਪ੍ਰਧਾਨਗੀ ਕਰ ਰਹੇ ਸਨ। ਇਹ ਖੇਡਾਂ ਡੀਈਓ ਐਲੀਮੈਂਟਰੀ ਸਿੱਖਿਆ ਸ਼੍ਰੀਮਤੀ ਡਿੰਪਲ ਮਦਾਨ ਅਤੇ ਡਿਪਟੀ ਡੀਈਓ ਸ਼੍ਰੀ ਮਨੋਜ ਕੁਮਾਰ ਜੀ ਦੀ ਅਯੋਗ ਅਗਵਾਈ ਹੇਠ ਹੋ ਰਹੀਆਂ। ਇਹਨਾਂ ਖੇਡਾਂ ਵਿੱਚ 19 ਬਲਾਕਾਂ ਦੇ ਲਗਭਗ 500 ਦੇ ਕਰੀਬ ਖਿਡਾਰੀ ਭਾਗ ਲੈ ਰਹੇ ਹਨ। ਪ੍ਰੈਸ ਨੂੰ ਜਾਣਕਾਰੀ ਦਿੰਦਿਆਂ ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਸਰਦਾਰ ਮਨਜੀਤ ਸਿੰਘ ਗਰੇਵਾਲ ਨੇ ਦੱਸਿਆ ਕਿ ਪਹਿਲੇ ਦਿਨ ਦੀ ਖੇਡ ਵਿੱਚ ਹਾਕੀ ਮੁੰਡਿਆਂ ਦੇ ਮੁਕਾਬਲਿਆਂ ਵਿੱਚ ਜਗਰਾਉਂ ਨੇ ਰਾਮਪੁਰ ਨੂੰ 11-1 ਨਾਲ, ਕਿਲ੍ਹਾ ਰਾਏਪੁਰ ਨੇ ਢੰਡਾਰੀ ਨੂੰ 8-0 ਨਾਲ, ਸੁਧਾਰ ਨੇ ਸੈਕਰਟ ਲੁਧਿਆਣਾ ਨੂੰ 3-0 ਨਾਲ ਹਰਾਇਆ ਅਤੇ ਹਾਕੀ ਕੁੜੀਆਂ ਦੇ ਮੁਕਾਬਲੇ ਵਿੱਚ ਪੱਖੋਵਾਲ ਨੇ ਰਾਮਪੁਰ ਨੂੰ 3-0 ਨਾਲ, ਮੁੰਡੀਆਂ ਖੁਰਦ ਨੇ ਬੋਪਾਰਾਏ ਕਲਾਂ ਨੂੰ 4-0 ਅਤੇ ਜੀਐਨਐਮ ਦੁਰਾਹਾ ਨੇ ਢੰਡਾਰੀ ਨੂੰ 5-0 ਨਾਲ ਹਰਾਇਆ। ਮਿੰਨੀ ਹੈਂਡਬਾਲ ਲੜਕੀਆਂ ਦੇ ਮੁਕਾਬਲਿਆਂ ਵਿੱਚ ਮੁੰਡੀਆਂ ਕਲਾਂ ਨੇ ਮਾਛੀਵਾੜਾ ਨੂੰ, ਦਿੱਲੀ ਪਬਲਿਕ ਸਕੂਲ ਨੇ ਜੀਸਸ ਸੈਕਰਟ ਹਾਈ ਸਕੂਲ ਲੁਧਿਆਣਾ ਨੂੰ, ਢੰਡਾਰੀ ਕਲਾਂ ਨੇ ਸਰਕਾਰੀ ਪ੍ਰਾਇਮਰੀ ਸਕੂਲ ਅਲੋੜ ਨੂੰ, ਬੀਸੀਐਮ ਸ਼ਾਸਤਰੀ ਨਗਰ ਨੇ ਕਿੰਨਰ ਗਾਰਡਨ ਸਮਰਾਲਾ ਨੂੰ ਹਰਾਇਆ। ਮਿੰਨੀ ਹੈਂਡਬਾਲ ਲੜਕੀਆਂ ਦੇ ਮੁਕਾਬਲਿਆਂ ਵਿੱਚ ਦਿੱਲੀ ਪਬਲਿਕ ਸਕੂਲ ਨੇ ਕਿੰਡਰ ਗਾਰਡਨ ਸਮਰਾਲਾ ਨੂੰ, ਬੀਸੀਐਮ ਸ਼ਾਸਤਰੀ ਨਗਰ ਨੇ ਡੀਏਵੀ ਪੱਖੋਵਾਲ ਨੂੰ, ਦ੍ਰਿਸ਼ਟੀ ਨਾਰੰਗ ਨੇ ਐਲਪਾਈਨ ਵੁੱਡ ਸਕੂਲ ਨੂੰ, ਸਰਕਾਰੀ ਪ੍ਰਾਇਮਰੀ ਸਕੂਲ ਅਲੋੜ ਨੇ ਢੰਡਾਰੀ ਨੂੰ ਅਤੇ ਜੀਸਸ ਸੈਕਰਟ ਹਾਈ ਸਕੂਲ ਨੇ ਐਵੀਓਨ ਮਾਛੀਵਾੜਾ ਨੂੰ ਹਰਾਇਆ। ਇਸ ਮੌਕੇ ਕਮਲਜੀਤ ਕੌਰ, ਮਨਿੰਦਰਪਾਲ ਕੌਰ, ਮਨਜੀਤ ਕੌਰ, ਮਨਿੰਦਰਪਾਲ ਸਿੰਘ ਅਤੇ ਇੰਦਰਜੀਤ ਕੌਰ, ਬਲਾਕ ਖੇਡ ਕਮੇਟੀ ਮੈਂਬਰ ਜਸਵਿੰਦਰ ਸਿੰਘ ਬੁਟਾਰੀ, ਪ੍ਰਗਟ ਸਿੰਘ ਪੱਦੀ, ਸਤਵੀਰ ਕੌਰ ਪਹੀੜ, ਕਮਲੇਸ਼ ਕੌਰ ਬੀਐਸਓ ਡੇਹਲੋਂ 1, ਰਵਿੰਦਰ ਸਿੰਘ ਸਾਇਆ ਖੁਰਦ, ਸਤਵੰਤ ਸਿੰਘ ਪੱਦੀ, ਦਵਿੰਦਰ ਸਿੰਘ ਖਾਨਪੁਰ, ਸੁਖਦੀਪ ਕੌਰ ਜਰਖੜ, ਹਰਕੋਮਲ ਸਿੰਘ ਭੁੱਟਾ, ਗੁਰਚੰਟ ਸਿੰਘ ਬੁਟਾਰੀ, ਜਸਵਿੰਦਰ ਸਿੰਘ ਮੁਕੰਦਪੁਰ, ਤੇਜਿੰਦਰ ਸਿੰਘ ਸ਼ੰਕਰ, ਜਸਵਿੰਦਰ ਸਿੰਘ ਜੱਸੋਵਾਲ, ਕੁਲਵੰਤ ਸਿੰਘ ਖੱਟੜਾ ਚੁਹਾਰਮ, ਸੁਖਦੀਪ ਕੌਰ ਜਰਖੜ, ਸੁਖਵਿੰਦਰ ਕੌਰ ਰਾੜਾ, ਧਰਮਿੰਦਰ ਸਿੰਘ ਜਰਖੜ, ਬੇਅੰਤ ਕੌਰ ਲਾਪਰਾ, ਆਕਾਸ਼ ਜਰਖੜ, ਮਨਪ੍ਰੀਤ ਸਿੰਘ ਕਿਲ੍ਹਾ ਰਾਏਪੁਰ, ਹਰੀਨ ਰਫੀ ਨੰਗਲ, ਮਨਪ੍ਰੀਤ ਸਿੰਘ ਕਿਲ੍ਹਾ ਰਾਏਪੁਰ, ਮਨਪ੍ਰੀਤ ਸਿੰਘ ਮੁੰਡੀਆਂ ਆਦਿ ਅਧਿਆਪਕਾਂ ਨੇ ਖੇਡਾਂ ਨੂੰ ਸੁਚਾਰੂ ਢੰਗ ਨਾਲ ਨੇਪਰੇ ਚਾੜ੍ਹਨ ਲਈ ਆਪੋ ਆਪਣੀਆਂ ਡਿਊਟੀਆਂ ਤਨਦੇਹੀ ਨਾਲ ਨਿਭਾਈਆਂ। ਇਹਨਾਂ ਖੇਡਾਂ ਦੇ ਸੈਮੀਫਾਈਨਲ ਅਤੇ ਫਾਈਨਲ ਮੁਕਾਬਲੇ ਭਲਕੇ 28 ਨਵੰਬਰ ਨੂੰ ਖੇਡੇ ਜਾਣਗੇ।